ਇਹੀ ਮਾਲਕ ਦਾ ਇਹੀ ਡੀਲਰ ਆ ਇਹੀ ਏਜੰਟਾ ਸਾਡਾ ਚੋਰ ਇਹ ਆ ਜਾ ਸਾਡਾ ਚੋਰ ਇਹ ਆ ਅਸੀਂ ਪੈਸੇ ਇਹਨੂੰ ਦਿੱਤੇ ਆ 40000 ਰੁਪਏ ਪੈਸੇ ਤਾਂ ਦਿੱਤੇ ਬਰਾਬਰ ਆ ਆ ਜਾ ਭਾਈ ਆ ਮੁੰਡਾ ਇਹਨੂੰ ਪੈਸੇ ਦਿੱਤੇ ਇਹਨੇ ਕਿਹਦੇ ਕਿਹਦੇ ਪੈਸੇ ਪੈਸਟੀਸਾਈਡ ਦਵਾਈ ਵਾਲਿਆਂ ਤੇ ਕੰਮ ਕਰਦਾ ਏਜੰਸੀ ਪੈਸਟੀਸਾਈਡ ਦੇ ਚ ਇਹਨੇ ਗਾ ਇਹਦੇ ਨਾਲ ਗੱਲਬਾਤ ਕੀਤੀ ਵੀ ਭਾਈ ਜ਼ਿੰਮੇਵਾਰ ਨੂੰ ਰੇ ਚਾਹੀਦਾ ਗੱਲਬਾਤ ਬੇਸ਼ੱਕ ਇਹਨੇ ਕੀਤੀ ਆ ਪਰ ਮਾਲਕ ਇਹ ਰੇ ਦਾ ਇਹ ਇਹ ਦੱਸੇ ਕਿੱਥੋਂ ਆਇਆ ਕਿੱਥੇ ਬਣਦਾ ਸਾਰਾ ਬੰਦਾ ਆਉਂਦਾ ਕੋਈ ਆਪਾਂ ਇੱਥੇ ਜਗਦੇ ਆ ਸਾਡਾ ਹਣਾ ਕੋਨਾ ਅੰਦਰੋਂ ਫੋਨ ਤੇ ਗੱਲ ਬਾਕੀ ਖੇਤੀਬਾੜੀ ਵਾਲਿਆਂ ਦੀਆਂ ਟੀਮਾਂ ਹੁੰਦੀਆਂ ਹੋਰ ਚਾਹੇ ਰਾਤ ਦੇ 10 ਵਜੇ ਚੜ੍ਹੇ ਚਾਹੇ ਦਿਨ ਚੜ੍ਹ ਜਵੇ ਜਿੰਨਾ ਚਿਰ ਖੇਤੀਬਾੜੀ ਵਾਲੇ ਆ ਕੇ ਤੇ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ ਉਹਨਾਂ ਚਿਰ ਅਸੀਂ ਇਹਨਾਂ ਨੂੰ ਛੱਡਦੇ ਨਹੀਂ ਇਹ ਭਾਰਤੀ ਕਿਸਾਨ ਯੂਨੀਅਨ ਬੀਕੇਜੂ ਗ੍ਰਾਹਾਂ ਦਾ ਫੈਸਲਾ ਤਾਂ ਕਿ ਹੋਰ ਬਣਾ ਜ਼ਿੰਮੇਦਾਰ ਕੋਈ ਠੱਗਿਆ ਜਾਵੇ ਇਹ ਹੋ ਸਕਦਾ ਇਹਨਾਂ ਨੇ ਕਿੰਨੇ ਕੁ ਠੱਗੇ ਹੋਣ ਠੱਗਣ ਵਾਲਾ ਤਾਂ ਇਹ ਕਹਿੰਦਾ ਹੀ ਆ ਵੀ ਮੈਂ ਤਾਂ ਠੱਗੀ ਮਾਰੀ ਨਹੀਂ ਹਾਂ ਤੇ ਨਹੀਂ ਹਟ ਸਕਦਾ ਜਿੰਨਾ ਚਿਰ ਉੱਤੇ ਸਖਤ ਕਾਰਵਾਈ ਨਹੀਂ ਹੁੰਦੀ ਬਿਲਕੁਲ ਇਹਨਾਂ ਦਾ ਪਲਾਂਟ ਕਿੱਥੋਂ ਕਿੱਥੇ ਲਾਇਆ ਪਲਾਂਟ ਆ ਦੇਖੋ ਨੀ ਬਾਹਰ ਲੈ ਕੇ ਰਾਈਵਲ ਟਾਉ ਹਾਂ ਇਹਨਾਂ ਨੇ ਕਦੇ ਬਣਾ ਮੁਰਜਾ ਹਾਂ ਵੀ ਹੁਣ ਆ ਜਿਹੜਾ ਜੁਮਲੇਬਾਜ਼ ਮੁੱਖ ਮੰਤਰੀ ਬਣਿਆ ਹੈ ਆਪਾਂ ਨੂੰ ਕਹਿੰਦਾ ਸੀ ਵੀ ਫੈਕਟਰੀ ਹੋਰ ਆ ਅੰਦਰ ਕੁਝ ਹੋਰ ਬਣਦਾ ਤੇ ਹੁਣ ਇਹਨੂੰ ਕਿਤੇ ਚਾਹਦਾ ਨਹੀਂਗਾ ਹਾਂ ਇਹਨੂੰ ਤੇ ਦੀਂਦਾ ਨਹੀਂ ਹੁਣ ਹੁਣ ਕਿਤੇ ਇਹਨੂੰ ਦੀਂਦਾ ਨਹੀਂ ਤੇ ਜੁਮਲੇਬਾਜ਼ ਹੈ ਸਰਕਾਰਾਂ ਇਹ ਤਾਂ ਆਪਾਂ ਨੂੰ ਆਪ ਨੂੰ ਜਾਗਰਤ ਹੋਣਾ ਪੈਣਾ ਆਪ ਨੂੰ ਜੇ ਅਪਾ ਨਹੀਂ ਜਾਗਰਤ ਹੁੰਦੇ ਉਹਨਾਂ ਚਿਰ ਇਨੀ ਕੁਝ ਹੋਣਾ ਕੋਈ ਨਹੀਂ ਤੁਸੀਂ ਦੇਖ ਰਹੇ ਆ ਜੀ ਕਿਸਾਨ ਆਪਣੇ ਗੁੱਸੇ ਦਾ اظہار ਕਰ ਰਹੇ ਆ ਨਕਲੀ ਗੱਡੀ ਬਰਾਮਦ ਕੀਤੀ ਰਹੀ ਦੀ ਭਰੀ ਪੁਲਿਸ ਮੁਲਾਇਮ ਪਹੁੰਚ ਚੁੱਕੇ ਜੀ ਆਹ ਮੋੜਾ ਘੱਟਾ ਜੀ ਮੁਲਾਇਮ ਕਿਤੇ ਜੀ ਆਹ ਮਰਦੀ ਜਵਾੜ ਉਹ ਮੁੰਡਾ ਕਿਤੇ ਉਹ ਬਾਈ ਨਾਲ ਡੈਰੀ ਆ ਇਧਰ ਹਾਂ ਰਾਈਡ ਡਬਲ ਹੋ ਗਈ ਹੈ ਭਾਜੀ ਉਹਦੇ ਦੇਖੋ ਪੂਰੀ ਹੈ ਭਜਨ ਦੀ ਵੀ ਦੇਖੋ ਪੂਰੀ ਹੈ ਭਜਨ ਦੀ ਪੂਰੀ ਹੈ ਮੰਤਰੀ ਭਜਨ ਦਾ ਦੇਖੋ ਇਹਨਾਂ ਦੇ ਖਾਣੇ ਦਾ ਤਾਂ ਹੈ ਉਹਨਾਂ ਦੇ ਬੋਲੇ ਚਾਲ ਕਰਾ है मिठी आहे ਖੇਤੀਬਾੜੀ ਵਾਲੇ ਤੁਰ ਪਏ ਆ ਪੁਲਿਸ ਆ ਗਈ ਆ ਸੁਵਿੰਦਰ ਸਿੰਘ ਨਾਲ ਬੱਟੇ ਪੈਣਾ ਆ ਸੁਵਿੰਦਰ ਸਿੰਘ ਨੂੰ ਕੀਤਾ ਇਹ ਹਾਂ ਜਿਸਵਿੰਦਰ ਸਿੰਘ ਜਿਹੜਾ ਮੁੱਖ ਖੇਤੀਬਾੜੀ ਅਫਸਰ ਹੈ ਜਿਸਵਿੰਦਰ ਸਿੰਘ ਉਹਦੇ ਨਾਲ ਗੱਲ ਹੋਈ ਆ ਉਹਨਾਂ ਦਾ ਹੁਣ ਫੋਨ ਵੀ ਆਇਆ ਉਹ ਟੀਮਾਂ ਭੇਜ ਰਹੇ ਆ ਬਸ 20-25 ਮਿੰਟ ਤੇ ਆ ਜਾਣਗੇ ਮਗ੍ਹੀੋਂ ਤੁਰਪੇ ਬੰਦੇ ਕੀ ਕਹਾਂਗਾ ਬੰਦਾਰਾ ਫੋਕਾਉਂ ਆ ਵੀ ਪ੍ਰਧਾਨ ਬੱਚੀ ਕਾੜਾ ਕਰਕੇ ਤਾਂ ਭੈਣ ਉਹਦੇ ਇਕੱਠੇ ਆ ਗਏ ਜੀ ਜੀ ਸਰਦਾਰ ਜੀ ਨਕਲੀ ਰਹੇ ਕਿਉਂਕਿ ਭੁਰੀ ਜਾਂਦਾ ਸਵਾ ਇੱਕ ਕਿਸਮ ਦੀ ਕਹਿ ਸਕਦੇ ਆਪਾਂ ਇਹਨੂੰ ਕੱਲ ਜਾਈਏ ਆਪਣੀ ਜਿੰਦੀ ਨਾਲ ਆ ਜੀ ਜੁ ਆ ਮੇ ਨਾ ਇਹ ਆ ਬੜਾ ਹਾਂ ਇਹ ਬੁੱਕ ਇੰਨਾ ਦੇ ਖੜਨਾ ਜਿਹੜੇ ਪੂਰਾ ਇਹ ਹੁਣ ਸਾਗੇ ਇਹ ਬਾਡੀ ਚ ਲਾਇਆ ਹੋਰ ਕੀ ਕਰਨਾ ਕੰਡ ਬਾਈ ਕਹਿੰਦਾ ਬਜਰ ਵੀ ਬੱਤ ਹੋਊਗੀ ਬਜਰ ਵੀ ਯਾਰ ਬੱਤ ਲੱਗਦਾ ਹੋਰ ਦੇਖ ਸਕਦੇ ਹੋ ਜੀ ਨਕਲੀ ਰੇ ਤੇ ਗੱਟੇ ਇਸ ਟੀਮਾਂ ਤੇ ਖੇਤੀਬਾੜੀ ਵਿਭਾਗ ਦੇ ਉਹ ਵੀ ਅਫਸਰ ਆਵਾਰੇ ਆ। ਉਹ ਪਹਿਲੇ ਕੈਂਪ ਤੇਰ ਨੂੰ ਕਰਤਾ ਪਾਣ। ਕਹਿੰਦਾ ਕਿ ਉਹ ਲਾ ਸੌਣ ਆਓ ਆਓ ਮਨੀ ਵਰਗੀ ਬਣਾ ਲਓ ਜੀ ਆਓ ਆ ਗਏ ਇੰਨੇ ਦੇ ਮੋੜ ਤੇ ਮੋੜ ਆ ਰਹੇ ਆ ਬਹੁਤ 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 ਹਾਂ ਆਪਣੇ ਚਾਹ ਪੀ ਲੋ ਪੀ ਲੋ ਪੀ ਲੋ ਚਾਹ ਪੀਓ ਦੱਸੋ ਕਿੱਲਾ ਕੋਠੋ ਮੈਂ ਮੈਂ ਤਾਂ ਪਿੰਡੋਂ ਆਉਂਦਾ ਹਾਂ ਮੈਨੂੰ ਮਿਲ ਲੋ ਮੈਨੂੰ ਮਿਲ ਲੋ ਤੂੰ ਨਾਲ ਲੱਗ ਕੇ ਤੂੰ ਆਪਸੇ ਇੱਜੀ ਕਰ ਲੈ ਪੁਲਿਸ ਮੁਲਾਜ਼ਮ ਪਹੁੰਚ ਰਹਾ ਸੀ ਦੁਬਾਰਾ ਤੁਹਾਨੂੰ ਥੋੜੇ ਟਾਈਮ ਬਾਅਦ ਫੇਰ ਅਪਡੇਟ ਦਿੰਨੇ ਆ